ਤੀਸਰਾ ਵਚਨ ਕਹਿੰਦਾ, ਇਸਰਾਇਲ ਯਹੋਵਾ ਕੇ ਲਈ ਪਵਿੱਤਰ।
और उसकी पहली उपज थी।
ਪਰਮੇਸ਼ਵਰ ਨੇ ਕੀ ਮਹੱਤਵ ਦਿੱਤਾ ਉਹਨੂੰ? ਇਸਰਾਇਲ ਉਹਦੇ ਲਈ ਪਵਿੱਤਰ ਸੀ,
ਤੇ ਪਹਿਲੀ ਉਪਜ ਸੀ।
ਉਹਦੀ ਪਹਿਲੀ ਉਪਜ ਸੀ। ਜਦੋਂ ਤੁਸੀਂ ਕੋਈ ਬੂਟਾ ਲਗਾਓ, ਉਹਦਾ ਪਹਿਲਾ ਫਲ ਜਦੋਂ ਲੱਗਦਾ ਉਹਨੂੰ, ਉਹ ਪਹਿਲੇ ਫਲ ਨੂੰ ਦੇਖ ਕੇ ਆਪਾਂ ਕਿੰਨੇ ਖੁਸ਼ ਹੁੰਨੇ ਆ। ਤੁਸੀਂ ਵੀ ਪਰਮੇਸ਼ਵਰ ਲਈ, ਤੇ ਪਰਮੇਸ਼ਵਰ ਤੁਹਾਡੇ ਤੋਂ ਬੜਾ ਖੁਸ਼ ਸੀ। ਕਿਸੇ ਟਾਈਮ ਤੁਸੀਂ ਉਹਦੇ ਪਹਿਲੇ ਫਲ ਸੀ, ਉਹ ਤੁਹਾਡੇ ਤੋਂ ਬੜਾ ਖੁਸ਼ ਸੀ, ਉਹ ਤੁਹਾਡੇ ਤੋਂ ਬੜਾ ਪ੍ਰਸੰਨ ਸੀ, ਤੁਸੀਂ ਉਹਦੇ ਲਈ ਪਹਿਲੇ ਫਲ ਸੀ।
खाने वाले सब दोषी ठहरेंगे।
ਕਹਿੰਦਾ ਪਰ ਉਹਨੂੰ ਖਾਣ ਵਾਲੇ ਸਾਰੇ ਦੋਸ਼ੀ ਠਹਿਰਨਗੇ ਔਰ ਵਿਪੱਤੀ ਮੇਂ ਪੜेंगे। ਯਹੋਵਾ ਕੀ ਇਹ
ਵਾਣੀ ਹੈ।
ਜਿਹੜੀ ਪਹਿਲੀ ਉਪਜ ਸੀ, ਪਹਿਲਾ ਫਲ, ਪਰਮੇਸ਼ਵਰ ਲਈ ਪਹਿਲਾ ਫਲ ਇਸਰਾਇਲ। ਪਰਮੇਸ਼ਵਰ ਕਹਿੰਦਾ ਉਹਨੂੰ ਕੋਈ ਖਾ ਗਿਆ, ਉਹਨੂੰ ਸ਼ੈਤਾਨ ਖਾ ਗਿਆ, ਜਾਂ ਤੁਹਾਡੇ ਕੰਮ ਖਾ ਗਏ, ਜਾਂ ਰੁਪਿਆ ਖਾ ਗਿਆ, ਜਾਂ ਤੁਹਾਡੀ ਅਕਲ ਭ੍ਰਿਸ਼ਟ ਹੋ ਗਈ ਉਹ ਖਾ ਗਈ, ਜਾਂ ਮੋਬਾਈਲ ਖਾ ਗਿਆ।